Pathankot ਤੋਂ ਇਹ ਤੀਸਰਾ ਜੱਥਾ ਜਿਹੜਾ ਹੈ, ਅੱਜ ਭਗਵਾਨ ਰਾਮ ਜੀ ਦੀ ਨਗਰੀ ਜਨਮ ਸਥਲੀ ਅਯੋਧਿਆ ਲਈ ਜ਼ਿਲ੍ਹਾ ਅਧਿਅਕਸ਼ ਪਾਰਟੀ ਦੇ ਸਾਡੇ ਸਚਿਵ ਰਕੇਸ਼ ਜੀ, ਵਾਸੂਦੇਵਾ ਜੀ, ਸਭ ਲੋਕ ਔਰ ਆਪਣੇ ਮਹਾਮੰਤਰੀ ਸੁਰੇਸ਼ ਜੀ, ਇਹ ਸਭ ਲੋਕ ਅੱਜ ਇਹਨਾਂ ਨੂੰ ਸਾਰਿਆਂ ਨੂੰ ਅਯੋਧਿਆ ਭੇਜ ਰਹੇ ਨੇ। ਮੈਂ ਸਵੈਮ ਇਸ ਗੱਡੀ ਦੇ ਨਾਲ ਜਾ ਰਿਹਾ ਕਿਉਂਕਿ ਇਹ Pathankot ਵਿਧਾਨ ਸਭਾ ਦੀ ਗੱਡੀ ਹੈ ਔਰ ਲੋਕਾਂ 'ਚ ਜਿਹੜਾ ਉਤਸ਼ਾਹ ਹੈ, ਉਹ ਆਪਣੇ ਆਪ 'ਚ ਇਸ ਗੱਲ ਦਾ ਸੰਕੇਤ ਹੈ ਕਿ ਭਗਵਾਨ ਰਾਮ ਸਾਡੀ ਆਸਥਾ, ਸਾਡਾ ਵਿਸ਼ਵਾਸ, ਸਾਡੇ ਪ੍ਰਾਣ ਨੇ। ਔਰ ਇਹ ਇਹਦੇ ਇਹਦੇ ਪਿੱਛੇ ਕਾਰਨ ਹੈ ਪੰਜ ਸੌ ਸਾਲਾਂ ਦਾ ਲੰਬਾ ਸੰਘਰਸ਼। ਅੱਜ ਦਾ ਦਿਨ ਇਸ ਕਰਕੇ ਆਇਆ ਕਿ ਨਰਿੰਦਰ ਭਾਈ ਮੋਦੀ ਨੇ ਬਾਈ ਜਨਵਰੀ ਨੂੰ ਭਗਵਾਨ ਰਾਮ ਜੀ ਦੀ ਜਨਮ ਸਥਲੀ ਤੇ ਉਹਨਾਂ ਦੇ ਗਰਭ ਗ੍ਰਹਿ ਦੇ ਅੰਦਰ ਵਿਗ੍ਰਹਿ ਦਾ ਹੀ ਪ੍ਰਾਣ ਪ੍ਰਤਿਸ਼ਠਾ ਕੀਤੀ ਹੈ ਔਰ ਲੋਕੀ ਜਲਦੀ ਤੋਂ ਜਲਦੀ ਅਯੋਧਿਆ ਦੀ ਉਸ ਪਾਵਨ ਧਰਾ ਦੇ ਉੱਤੇ ਨੂੰ ਨਤਮਸਤਕ ਹੋਣ ਲਈ ਲਾਲਾਇਤ ਨੇ ਕਿ ਜਿੱਥੇ ਰਾਮ ਖੇਲੇ ਨੇ। ਔਰ ਮੈਨੂੰ ਇਹ ਲੱਗਦਾ ਕਿ ਜਿਹੜਾ ਬਲੀਦਾਨੀਆਂ ਦਾ ਬਲੀਦਾਨ ਹੈ, ਨਿਹੰਗਾਂ ਦਾ ਬਲੀਦਾਨ ਹੋਇਆ, ਸਾਧੂ ਸੰਤਾਂ ਦਾ ਬਲੀਦਾਨ ਹੋਇਆ, ਰਾਮ ਕਾਰ ਸੇਵਕਾਂ ਦਾ ਬਲੀਦਾਨ ਹੋਇਆ, ਅੱਜ ਉਹ ਸਾਰਥਕ ਹੋਇਆ। ਉਹ ਵੀ ਉੱਪਰ ਬਹਿ ਕੇ ਖੁਸ਼ ਹੋ ਰਹੇ ਹੋਣਗੇ ਕਿ ਇਹ ਦੇਸ਼ ਧੰਨ ਹੈ ਜਿਨ ਨਰਿੰਦਰ ਭਾਈ ਮੋਦੀ ਵਰਗਾ ਪ੍ਰਧਾਨ ਮੰਤਰੀ ਮਿਲਿਆ ਔਰ ਜਿਹਦੇ ਕਰ ਕਮਲਾਂ ਨਾਲ ਭਗਵਾਨ ਰਾਮ ਨੇ ਆਪਣੇ ਗ੍ਰਹਿ ਦੇ ਅੰਦਰ ਪ੍ਰਵੇਸ਼ ਕੀਤਾ।
ਪ੍ਰਭੂ ਰਾਮ ਜੀ ਦੇ ਦਰਸ਼ਨਾਂ ਦੇ ਲਈ ਆਸਥਾ ਟ੍ਰੇਨ ਅੱਜ ਆਦਰਨੀय ਪ੍ਰਧਾਨ ਮੰਤਰੀ ਨਰਿੰਦਰ ਮੋ- ਮੋਦੀ ਜੀ ਦੀ ਅਗਵਾਈ ਕਰਕੇ ਔਰ ਪ੍ਰਧਾ- ਅਹ ਸਾਡੇ ਐਮਐਲਏ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ ਦੇ ਹੇਠ ਅੱਜ ਟ੍ਰੇਨ ਜਿਹੜੀ ਆ, ਤੇਰਾਂ ਸੌ ਛਿਆਲੀ ਕਰ ਜਿਹੜੇ ਆ ਰਾਮ ਭਗਤ ਅ, ਰਾਮ ਜੀ ਦੇ ਮੰਦਿਰ ਦੇ ਦਰਸ਼ਨ ਕਰਨ ਜਾ ਰਹੇ ਆ। ਔਰ ਸਾਡੀ ਆਸਥਾ ਦਾ ਕਣ ਕਣ ਚ ਪ੍ਰਭੂ ਰਾਮ ਜੀ ਵਸਿਆ ਔਰ ਪੰਜ ਸੌ ਸਾਲ ਦੇ ਬ- ਲੰਬੇ ਸੰਘਰਸ਼ ਤੋਂ ਬਾਅਦ ਰਾਮ ਜੀ ਆਪਣੇ ਮੰਦਿਰ 'ਚ ਬਿਰਾਜੇ ਆ। ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਕਿ ਰਾਮ ਜੀ ਦੇ ਰਾਮ ਭਗਵਾਨ ਜੀ ਦੇ ਦਰਸ਼ਨ ਕਰਨ ਜਾਈਏ ਤੇ ਅੱਜ ਬਹੁਤ ਸਾਰੀ ਅ, ਬਹੁਤ ਸਾਰੀ ਭਾਰੀ ਸੰਖਿਆ ਦੇ ਵਿੱਚ ਜਿਹੜੇ ਕਿ ਅੱਜ ਸ਼ਰਧਾਲੂ Pathankot ਤੋਂ ਰਾਮ ਜੀ ਦੇ ਦਰਸ਼ਨ ਕਰਨ ਦੇ ਲਈ ਜਾ ਰਹੇ ਆ ਔਰ ਉਹਨਾਂ ਦਾ ਉਹਨਾਂ ਦਾ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਫੁੱਲ ਬਰਸਾ ਕੇ ਉਹਨਾਂ ਦਾ ਜਿਹੜਾ ਸਵਾਗਤ ਕਰਕੇ ਟ੍ਰੇਨ 'ਚ ਬਿਠਾਇਆ।